ਕੇਂਦਰ ਸਰਕਾਰ ਵੱਲੋਂ ਅੱਜ ਪੰਜਾਬੀਆਂ ਨੂੰ ਇੱਕ ਵੱਡਾ ਤੋਹਫਾ ਮਿਲਿਆ ਹੈ। Vande Bharat ਟ੍ਰੇਨ ਅੱਜ ਅੰਮ੍ਰਿਤਸਰ ਤੋਂ ਦਿੱਲੀ ਤੱਕ ਜਿਹੜੀ ਆ ਉਹ ਰਵਾਨਗੀ ਕੀਤੀ ਗਈ। ਅੱਜ ਪਹਿਲਾ ਦਿਨ ਆ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਟ੍ਰੇਨ ਕੀਤੀ ਗਈ ਆ, ਅੰਮ੍ਰਿਤਸਰ ਤੋਂ ਦਿੱਲੀ ਜਾਏਗੀ, ਬਹੁਤ ਹੀ ਥੋੜ੍ਹੇ ਸਮੇਂ ਵਾਸਤੇ ਇਹ ਦਿੱਲੀ ਪਹੁੰਚ ਜਾਇਆ ਕਰੇਗੀ ਜੀ।
ਟ੍ਰੇਨ ਚਲਾਈ ਇਹਨਾਂ ਨੇ ਅੰਮ੍ਰਿਤਸਰ ਤੋਂ, ਇਹ ਚੀਰਦੀ ਹੋਈ 5 ਘੰਟਿਆਂ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਅੰਮ੍ਰਿਤਸਰ ਤੋਂ ਪਹੁੰਚੇਗੀ, ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਅੰਮ੍ਰਿਤਸਰ। ਤੇ
ਜੋ ਨਰਿੰਦਰ ਮੋਦੀ ਜੀ ਨੇ ਐਡਾ ਵੱਡਾ ਤੋਹਫਾ ਦਿੱਤਾ ਹੈ ਪੰਜਾਬ ਨੂੰ, ਹੈ, ਇਹ ਸਫ਼ਰ ਜਿਹੜਾ ਹੈ, ਜਹਾਜ਼ ਨਾਲੋਂ ਟਾਈਮ ਘੱਟ ਲੱਗੇਗਾ, ਸਫ਼ਰ ਵੀ ਕਮ ਸਮੇਂ 'ਚ ਪੂਰਾ ਹੋਏਗਾ। ਜਦੀ ਨਰਿੰਦਰ ਮੋਦੀ ਦੇ ਹੱਥ ਪੰਜਾਬ ਦੇ ਵਿੱਚ ਮਜ਼ਬੂਤ ਕੀਤੇ ਜਾਣ ਤੇ ਆਉਣ ਵਾਲੇ ਟਾਈਮ ਵਿੱਚ ਇੱਦਾਂ ਦੇ ਕਈ ਤੋਹਫੇ ਮਿਲਣਗੇ।
ਕੇਂਦਰ ਸਰਕਾਰ ਵੱਲੋਂ ਅੱਜ ਪੰਜਾਬੀਆਂ ਨੂੰ ਇੱਕ ਵੱਡਾ ਤੋਹਫਾ ਮਿਲਿਆ ਹੈ। Vande Bharat ਟ੍ਰੇਨ ਅੱਜ ਅੰਮ੍ਰਿਤਸਰ ਤੋਂ ਦਿੱਲੀ ਤੱਕ ਜਿਹੜੀ ਆ ਉਹ ਰਵਾਨਗੀ ਕੀਤੀ ਗਈ। ਅੱਜ ਪਹਿਲਾ ਦਿਨ ਆ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ ਆ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਾਅਰੇਬੰਦੀ ਜਿਹੜੀ ਆ ਉਹ ਕੀਤੀ ਜਾ ਰਹੀ ਆ, ਨਾਅਰੇ ਜਿਹੜੇ ਉਹ ਲਗਾਏ ਜਾ ਰਹੇ ਆ ਤੇ ਖਾਸਾ ਉਤਸ਼ਾਹ ਜਿਹੜਾ ਅੱਜ ਉਹ ਦੇਖਣ ਨੂੰ ਜਾ ਰਿਹਾ। ਤਾਂ ਪ੍ਰਧਾਨ ਮੰਤਰੀ ਦੇ ਜਿਹੜੇ ਆ ਜਿੰਦਾਬਾਦ ਦੇ ਨਾਅਰੇ ਜਿਹੜੇ ਉਹ ਲੱਗਦੇ ਪਏ ਆ। ਗੱਲਬਾਤ ਕਰਦੇ ਆ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਇੰਦਰਜੀਤ ਭਾਰਦਵਾਜ ਹੈ ਜੀ, ਮੈਂ ਜ਼ਿਲ੍ਹਾ ਕਾਰਜਕਾਰਨੀ ਮੈਂਬਰ ਅੰਮ੍ਰਿਤਸਰ ਦਾ ਹਾਂ ਜੀ।
ਅੱਜ ਇੱਕ ਵੱਡਾ ਤੋਹਫਾ ਮਿਲਿਆ ਪੰਜਾਬ ਨੂੰ।
ਅੱਜ ਅੰਮ੍ਰਿਤਸਰ ਦੇਸ਼ ਵਾਸੀਆਂ ਨੂੰ ਬਹੁਤ ਵੱਡਾ ਇੱਕ ਤੋਹਫਾ ਮਿਲਿਆ ਹੈ, ਜੋ ਕਿ ਸਾਡੇ ਪ੍ਰਧਾਨ ਮੰਤਰੀ ਜੀ ਨੇ ਸਾਡੇ ਅੰਮ੍ਰਿਤਸਰ ਵਾਸੀਆਂ ਵਾਸਤੇ ਬਹੁਤ ਵੱਡਾ ਤੋਹਫਾ ਦਿੱਤਾ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪ੍ਰਮਾਤਮਾ ਉਹਨਾਂ ਦੀ ਉਮਰ ਵੱਡੀ ਕਰੇ ਔਰ ਉਹ ਇਸੇ ਤਰ੍ਹਾਂ ਦੇਸ਼ ਦੀ ਸੇਵਾ ਕਰਦੇ ਰਹਿਣ।
ਕੀ ਲੱਗਦਾ ਹੈ ਕਿ ਜਿਵੇਂ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਹੁੰਦੀ ਸੀ ਧੁੰਦ ਨੂੰ ਲੈ ਕੇ ਜਾਂ ਸਮੇਂ ਜਿਹੜੇ ਖਰਾਬ ਹੁੰਦੇ ਰਹੇ ਆ, ਫਿਰ ਕਈ ਸਹੂਲਤਾਂ ਜਿਹੜੀਆਂ ਇੱਦਾਂ ਦੀਆਂ ਨਹੀਂ ਮਿਲਦੀਆਂ ਰਹੀਆਂ, ਪਰ ਇਹਦੇ 'ਚ ਜਹਾਜ਼ੀ ਸਫ਼ਰ ਕਹਿ ਲਈਏ ਕਿ ਉਹਦੇ ਵਾਂਗੂ ਸੇਮ ਡਿਟੋ ਜਹਾਜ਼ੀ ਸਫ਼ਰ ਦਾ ਮੌਕਾ ਮਿਲ ਰਿਹਾ?
ਅੱਜ ਵੇਖੋ ਜੀ, ਧੁੰਦ ਨੂੰ ਇੱਕ ਸਾਈਡ ਤੇ ਕਰਦੇ ਹੋਏ ਅਸੀਂ ਇੱਕ ਬਹੁਤ ਵੱਡਾ ਜਥਾ ਲੈ ਕੇ ਆਏ, ਜੋ ਤਕਰੀਬਨ 40-50 ਸਾਥੀ ਸਾਡੇ ਨਾਲ ਆਏ ਹੋਏ ਨੇ। ਉਹਨਾਂ ਨੇ ਧੁੰਦ ਨੂੰ ਇੱਕ ਸਾਈਡ ਤੇ ਕਰ ਦਿੱਤਾ ਔਰ ਉਹਨਾਂ ਦੇ ਵਿੱਚ ਇੰਨਾ ਜੋਸ਼ ਵੇਖਿਆ ਗਿਆ ਕਿ ਇਹਨਾਂ ਦਾ ਜੋਸ਼ ਨਾਲ ਭਰ ਕੇ ਇਹਨਾਂ ਦੇ ਤਕਰੀਬਨ ਗੜੇ ਬੈਠ ਗਏ ਆ ਔਰ ਇਹ ਪ੍ਰਧਾਨ ਮੰਤਰੀ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਆ। ਔਰ ਅੱਜ ਜੋ ਇਹ ਸਫ਼ਰ ਟ੍ਰੇਨ ਕੀਤੀ ਗਈ ਆ, ਅੰਮ੍ਰਿਤਸਰ ਤੋਂ ਦਿੱਲੀ ਜਾਏਗੀ, ਬਹੁਤ ਹੀ ਥੋੜ੍ਹੇ ਸਮੇਂ ਵਾਸਤੇ ਇਹ ਦਿੱਲੀ ਪਹੁੰਚ ਜਾਇਆ ਕਰੇਗੀ ਜੀ।
ਕੀ ਨਾਮ ਮੈਡਮ ਤੁਹਾਡਾ?
ਰਿੰਪੀ ਭਾਰਦਵਾਜ ਜੀ, ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਅੰਮ੍ਰਿਤਸਰ ਤੋਂ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਨਰਿੰਦਰ ਮੋਦੀ ਜੀ ਦਾ ਕਿ ਉਹਨਾਂ ਨੇ ਜੋ ਅੱਜ ਤੋਹਫਾ ਸਾਨੂੰ ਦਿੱਤਾ ਨਾ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਪੰਜਾਬ ਦੇ ਵਾਸੀ ਜਿਹੜੇ ਆ, ਅੰਮ੍ਰਿਤਸਰ ਦੇ ਵਾਸੀ ਬਿਆਨ ਨਹੀਂ ਕਰ ਸਕਦੇ। ਇਹ ਜਿਹੜੀ ਟ੍ਰੇਨ ਚਲਾਈ ਇਹਨਾਂ ਨੇ ਅੰਮ੍ਰਿਤਸਰ ਤੋਂ, ਇਹ ਚੀਰਦੀ ਹੋਈ 5 ਘੰਟਿਆਂ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਅੰਮ੍ਰਿਤਸਰ ਤੋਂ ਪਹੁੰਚੇਗੀ, ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਅੰਮ੍ਰਿਤਸਰ। ਤੇ ਬਹੁਤ ਵੱਡਾ ਤੋਹਫਾ ਦਿੱਤਾ ਵਾ। ਧੰਨਵਾਦ ਕਰਦੀ ਹਾਂ ਪ੍ਰਧਾਨ ਮੰਤਰੀ ਜੀ ਦਾ।
ਲੱਗਦਾ ਜਿਹੜੇ ਲੋਕ ਜਹਾਜ਼ ਸਫ਼ਰ ਨਹੀਂ ਕਰਨਾ ਚਾਹੁੰਦੇ ਸੀਗੇ, ਖਰਚਾ ਜ਼ਿਆਦਾ ਹੋ ਜਾਂਦਾ ਸੀਗਾ, ਇਹ ਜਾਇਜ਼ ਜਾਇਜ਼ ਬਜਟ ਦੇ ਵਿੱਚ ਵਧੀਆ ਮੌਕਾ ਮਿਲ ਰਿਹਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਆਮ ਜਨਤਾ ਜਿਹੜੀ ਆ, ਸਾਡੇ ਵਰਗੇ ਕੋਈ ਗਰੀਬ ਹੋਏ, ਉਹ ਨਹੀਂ ਕਰ ਸਕਦੇ ਸਫ਼ਰ ਤੇ ਜਹਾਜ਼ਾਂ ਦਾ। ਇਹ ਟ੍ਰੇਨ ਦੇ ਵਿੱਚ ਬੈਠ ਕੇ ਅੱਜ ਜਿੰਨੀ ਖੁਸ਼ੀ ਮਹਿਸੂਸ ਹੋ ਰਹੀ ਆ, ਜ਼ਿੰਦਗੀ ਦੇ ਵਿੱਚ ਅੱਜ ਤੱਕ ਇੰਨੀ ਖੁਸ਼ੀ ਨਹੀਂ ਮਿਲੀ। ਬਹੁਤ ਮਤਲਬ ਧੰਨਵਾਦ ਕਰਦੇ ਆ ਪ੍ਰਧਾਨ
ਕੀ ਨਾਮ ਭਾਜੀ ਤੁਹਾਡਾ?
ਧਰਮਿੰਦਰ ਸ਼ਰਮਾ ਮੇਰਾ ਨਾਂ ਹੈ ਜੀ। ਅੱਜ ਜੋ ਨਰਿੰਦਰ ਮੋਦੀ ਜੀ ਨੇ ਐਡਾ ਵੱਡਾ ਤੋਹਫਾ ਦਿੱਤਾ ਹੈ ਪੰਜਾਬ ਨੂੰ ਹੈ, ਇਹ ਸਫ਼ਰ ਜਿਹੜਾ ਹੈ, ਜਹਾਜ਼ ਨਾਲੋਂ ਟਾਈਮ ਘੱਟ ਲੱਗੇਗਾ, ਸਫ਼ਰ ਵੀ
ਹਾਂਜੀ ਹਾਂਜੀ, ਬੋਲੋ ਭਾਜੀ।
ਸਫ਼ਰ ਵੀ ਕਮ ਸਮੇਂ 'ਚ ਪੂਰਾ ਹੋਏਗਾ। ਜਦੀ ਨਰਿੰਦਰ ਮੋਦੀ ਦੇ ਹੱਥ ਪੰਜਾਬ ਦੇ ਵਿੱਚ ਮਜ਼ਬੂਤ ਕੀਤੇ ਜਾਣ ਤੇ ਆਉਣ ਵਾਲੇ ਟਾਈਮ ਵਿੱਚ ਇਦਾਂ ਦੇ ਕਈ ਤੋਹਫੇ ਮਿਲਣਗੇ। ਇੱਥੇ ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ, ਜਿਹਦੇ ਨਾਲ ਨਸ਼ਾ ਸਾਡਾ ਜਿਹੜਾ ਹੈ ਇੱਥੇ ਹੱਦ ਤੋਂ ਖਤਮ ਕੀਤਾ ਜਾਵੇ। ਹਰ ਸਰਕਾਰ ਕਹਿੰਦੀ ਆ ਅਸੀਂ ਨਸ਼ਾ ਖਤਮ ਕਰਾਂਗੇ, ਲੇਕਿਨ ਨਸ਼ਾ ਹਰ ਸਰਕਾਰ ਵਧਾਉਂਦੀ ਹੈ, ਘਟਾਉਂਦੀ ਨਹੀਂ ਪਈ। ਯੋਗੀ ਵਰਗਾ ਇੱਥੇ ਮੁੱਖ ਮੰਤਰੀ ਚਾਹੀਦਾ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਵੇ, ਨੌਜਵਾਨ ਪੀੜ੍ਹੀ ਤਰੱਕੀ ਕਰੇ, ਬਾਹਰ ਜਾਣ ਦੀ ਲੋੜ ਨਾ ਪਵੇ ਨੌਜਵਾਨ ਪੀੜ੍ਹੀ ਨੂੰ, ਪੰਜਾਬ ਦੇ ਵਿੱਚ ਹੀ ਇੰਨਾ ਕੰਮ ਮਿਲੇ ਸਾਡੇ ਨੂੰ ਹੈ। ਤੇ ਆਂਦੇ ਇਸ ਸਾਲ ਦੇ ਵਿੱਚ, ਨਵੇਂ ਸਾਲ ਦੇ ਵਿੱਚ ਪੰਜਾਬ ਨੂੰ ਤੋਹਫੇ ਇਦਾਂ ਪ੍ਰਧਾਨ ਮੰਤਰੀ ਦਿੰਦੇ ਰਹਿਣ।
ਤਾਂ ਬਿਲਕੁਲ ਇਸ ਗੱਡੀ ਦੇ ਵਿੱਚ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ, ਉਹ ਵੀ ਦਿਖਾਵਾਂਗੇ।
ਵਾਰੀ ਸਾਡੇ ਪ੍ਰਧਾਨ ਮੰਤਰੀ ਜੀ ਹੁਣ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਇਹ ਉਹਨਾਂ ਦੀ ਬਹੁਤ ਵੱਡੀ ਇੱਕ ਪੂਰੇ ਦੇਸ਼ ਵਿੱਚ ਜਿੱਤ ਹੋ ਰਹੀ ਆ। ਇਹ ਬੇਸ਼ੱਕ ਵਿਰੋਧੀ 60 ਹੋ ਜਾਣ, 600 ਹੋ ਜਾਣ, ਚਾਹੇ 6000 ਹੋ ਜਾਣ, ਵਿਰੋਧੀਆਂ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੋਈ ਅਸਰ ਨਹੀਂ ਪਏਗਾ।
2024 ਦੀਆਂ ਚੋਣਾਂ ਨੂੰ ਲੈ ਕੇ ਕੀ ਜਿੱਤ ਪ੍ਰਾਪਤ ਲੱਗ?
ਬਿਲਕੁਲ ਜੀ, ਕੋਈ ਵੀ ਵਿਰੋਧੀ ਨਹੀਂ ਹੈਗਾ ਇਸ ਵੇਲੇ। ਬੇਸ਼ੱਕ ਮੈਂ ਤੁਹਾਨੂੰ ਦੱਸਿਆ ਆ, ਇਹ ਆਪਣੀ ਕੌਰਵ ਸੈਨਾ ਜਿੰਨੀ ਮਰਜ਼ੀ ਇਕੱਠੀ ਹੋ ਜਾਵੇ, ਇਹਨਾਂ ਦਾ ਪ੍ਰਧਾਨ ਮੰਤਰੀ ਜੀ ਤੇ ਕੋਈ ਅਸਰ ਨਹੀਂ ਪੈਣ ਵਾਲਾ। ਸਾਡੀ ਬਹੁਤ ਵੱਡੀ ਜਿੱਤ ਹੋ ਰਹੀ ਆ ਇਸ ਵੇਲੇ। ਤਕਰੀਬਨ 400 ਪਲੱਸ ਤੇ ਟਾਰਗੇਟ ਹੈਗਾ ਵਾ, ਤਕਰੀਬਨ 400 ਪਲੱਸ ਜਾਏਗਾ ਔਰ ਸਾਨੂੰ ਬਹੁਤ ਹੀ ਵੱਡੀ ਜਿੱਤ ਨਾਲ ਸਾਡੇ ਪ੍ਰਧਾਨ ਮੰਤਰੀ ਜੀ ਦੁਬਾਰਾ ਤੀਸਰੀ ਵਾਰ ਮਿਲਣਗੇ।
ਬਿਲਕੁਲ ਜੋਸ਼ ਦੇਖ ਸਕਦੇ ਹੋ ਕਿ ਇਹਨਾਂ ਦੇ ਵਿੱਚ ਕਿਵੇਂ ਦੇਖਣ ਨੂੰ ਮਿਲ ਰਿਹਾ ਆ। ਸੋ ਇਸ ਗੱਡੀ ਦੇ ਵਿੱਚ ਦੱਸ ਦਈਏ ਕਿ ਅੱਜ ਫ੍ਰੀ ਸਫ਼ਰ ਆ, ਕੋਈ ਵੀ ਪੈਸਾ ਨਹੀਂ ਹੈ। ਹਾਲਾਂਕਿ ਇਹਦੀ ਟਿਕਟ ਜਿਹੜੀ ਆ, ਉਹ ਸੂਤਰਾਂ ਦੇ ਹਵਾਲੇ ਦੱਸੀ ਗਈ 1800 2000 ਦੇ ਕਰੀਬ ਟਿਕਟ ਜਿਹੜੀ ਉਹ ਹੋਏਗੀ। 5 ਤੋਂ 5.5 ਦਾ ਘੰਟੇ ਦਾ ਸਫ਼ਰ ਜਿਹੜਾ ਹੈ, ਉਹ ਦਿੱਲੀ ਤੱਕ ਦਾ ਰਹੇਗਾ। ਸੋ ਇਸ ਗੱਡੀ ਦੇ ਵਿੱਚ ਸਹੂਲਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ, ਸੈਂਸਰ ਲਾਈਟਸ ਨੇ, ਟੱਚ ਕਰਨ ਤੇ ਜਿਹੜੀਆਂ ਇਹ ਲਾਈਟਸ ਆ ਉਹ ਵਰਕਿੰਗ ਹੋਣਗੀਆਂ। ਕਈ ਵਾਰ ਆਪਾਂ ਜੇ ਪੁਰਾਣੀਆਂ ਟ੍ਰੇਨਸ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਇਦਾਂ ਦੀਆਂ ਟੈਕਨੋਲੋਜੀ ਨਹੀਂ ਵਰਤੀਆਂ ਗਈਆਂ ਸੀਗੀਆਂ। ਫਿਰ ਦੂਜੇ ਪਾਸੇ ਜੇਕਰ ਆਪਾਂ ਗੱਲ ਕਰ ਲਈਏ ਤਾਂ ਹਰ ਇੱਕ ਗੱਡੀ ਦੇ ਵਿੱਚ ਹਰ ਇੱਕ ਸੀਟ ਦੇ ਨਾਲ ਚਾਰਜਿੰਗ ਸੌਕਟ ਜਿਹੜੇ ਨੇ ਉਹ ਦਿੱਤੇ ਗਏ ਹੋਏ ਨੇ। ਸੋ ਤਸਵੀਰ ਇੱਕ ਚਾਰਜਿੰਗ ਸੌਕਟਾਂ ਦੀ ਜ਼ਰੂਰ ਦਿਖਾਵਾਂਗੇ, ਜਿੱਥੇ ਹਰ ਇੱਕ ਵਿਅਕਤੀ ਆਪਣੇ ਮੋਬਾਈਲ ਸੌਕਟ ਇੱਥੇ ਮੋਬਾਈਲ ਚਾਰਜ ਕਰ ਸਕਦੇ ਨੇ। ਸੌਕਟ ਜਿਹੜੇ ਇਕੱਲੇ ਇਕੱਲੇ ਪਰਸਨ ਵਾਸਤੇ ਉਹ ਦਿੱਤੇ ਗਏ ਨੇ। ਦੂਜੇ ਪਾਸੇ ਇੱਕ ਵੱਡੀ ਸਕਰੀਨ ਜਿਹੜੀ ਆ ਉਹ ਦਿੱਤੀ ਗਈ ਹੋਈ ਆ, ਜਿੱਥੇ ਹਰ ਇੱਕ ਚੀਜ਼ ਨੂੰ ਲੈ ਕੇ ਜਿਹੜੀ ਇਹ ਨੌਲੇਜ ਇਸ ਦੇ ਵਿੱਚ ਦਿੱਤੀ ਜਾਏਗੀ ਕਿ ਹੁਣ ਕਿਹੜਾ ਸਟੇਸ਼ਨ ਆਉਣ ਵਾਲਾ ਹੈ, ਕਿੰਨੀ ਕੁ ਦੂਰੀ ਤੇ ਹੈ। ਮੈਪ ਦੀ ਜੇਕਰ ਗੱਲ ਕਰ ਲਈਏ ਤਾਂ ਉਹ ਵੀ ਇਸ ਦੇ ਵਿੱਚ ਲੱਗੇਗਾ। ਸੋ ਦੇਖ ਸਕਦੇ ਹੋ, ਉੱਤੇ ਉੱਪਰ ਲਿਖਿਆ ਸੀਗਾ ਕਿ ਨੈਕਸਟ ਸਟਾਪ ਜਿਹੜਾ ਰਹੇਗਾ ਉਹ 42 ਕਿਲੋਮੀਟਰ ਰਹੇਗਾ। ਦੇਖ ਸਕਦੇ ਹੋ ਉੱਪਰ 42 ਕਿਲੋਮੀਟਰ ਦਾ ਅਗਲਾ ਸਟਾਪ ਰਹੇਗਾ। ਡੇਟ ਟਾਈਮ ਬਕਾਇਦਾ ਇਹਦੇ ਵਿੱਚ ਰਹੇਗਾ। ਇਸ ਜਗ੍ਹਾ ਤੇ ਸਪੀਡ ਵੀ ਸ਼ੋ ਹੋਏਗੀ, ਜਿੰਨੀ ਸਪੀਡ ਗੱਡੀ ਦੀ ਹੋਏਗੀ ਉਹ ਸ਼ੋ ਹੋਏਗੀ। ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਤਾਂ ਹੋਰ ਸਹੂਲਤਾਂ ਗੱਡੀ ਦੇ ਵਿੱਚ ਦਿਖਾਵਾਂਗੇ। ਗੱਡੀ ਦੇ ਵਾਸ਼ਰੂਮ ਜਿਹੜੇ ਉਹ ਆਪਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ ਤੁਹਾਨੂੰ ਤਸਵੀਰਾਂ ਦੇ ਵਿੱਚ ਕਿ ਇਹਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਨੇ ਉਹ ਰਹਿਣ ਵਾਲੀਆਂ ਨੇ। ਗੱਡੀ ਦੇ ਵਾਸ਼ਰੂਮ ਜਿਹੜੇ ਆ ਉਹ ਇੱਕ ਵਾਰ ਚੈੱਕ ਕਰ ਸਕਦੇ ਹੋ ਕਿ ਸਫਾਈ ਜਿਹੜੀ ਗੱਡੀ ਦੇ ਵਿੱਚ ਉਹ ਦੇਖਣ ਨੂੰ ਮਿਲ ਰਹੀ ਹੈਗੀ ਆ। ਸੋ ਤਸਵੀਰ ਇਹ Vande Bharat ਟ੍ਰੇਨ ਜਿਹੜੀ ਆ ਅੱਜ ਰਵਾਨਗੀ ਕੀਤੀ ਜਾਊਗੀ ਅੰਮ੍ਰਿਤਸਰ ਤੋਂ ਦਿੱਲੀ ਦਾ ਇਹ ਸਫ਼ਰ ਤੈਅ ਕਰੂਗੀ। ਅਗਲਾ ਸਟਾਪੇਜ ਜਿਹੜਾ ਆ ਉਹ ਬਿਆਸ ਤੱਕ ਦਾ ਰਹੇਗਾ। ਗੱਡੀ ਦੇ ਇੱਕ ਵਾਰ ਇੰਟੀਰੀਅਰ ਉਹ ਦਿਖਾਵਾਂਗੇ। ਸੋ ਦੇਖ ਸਕਦੇ ਹੋ ਕਿ ਸੀਟਾਂ ਕਿੰਨੀਆਂ ਕੰਫਰਟੇਬਲ ਹੈਗੀਆਂ ਨੇ ਇਸ ਜਗ੍ਹਾ ਦੀਆਂ। ਇਹ 360 ਵੀ ਟਰਨ ਕਰ ਜਾਂਦੀਆਂ ਨੇ। ਜੇਕਰ ਕਈ ਲੋਕ ਹੁੰਦੇ ਨੇ ਕਿ ਆਪਾਂ ਦੂਜੇ ਪਾਸੇ ਫੈਮਿਲੀ ਵੱਲ ਫੇਸ ਕਰਕੇ ਬੈਠ ਕੇ ਗੱਲਾਂ ਬਾਤਾਂ ਕਰਨੀਆਂ, ਸੋ ਉਹ ਵੀ ਆਪਾਂ ਇਸ ਦੇ ਵਿੱਚ ਸੀਟ ਨੂੰ ਟਰਨ ਕਰਕੇ ਤਾਂ ਜਿੱਧਰ ਮਰਜ਼ੀ ਆਪਾਂ ਕਰ ਸਕਦੇ ਹਾਂ। ਸੋ ਇਹ ਤਸਵੀਰਾਂ Vande Bharat ਟ੍ਰੇਨ ਦੀਆਂ ਨੇ, ਜਿੱਥੇ ਅੱਜ ਇੱਕ ਵੱਡਾ ਪੰਜਾਬੀਆਂ ਨੂੰ ਤੋਹਫਾ ਜਿਹੜਾ ਆ ਉਹ ਦਿੱਤਾ ਗਿਆ ਹੋਇਆ। ਸੋ ਲੋਕ ਵੀ ਇੱਥੇ ਅੱਜ ਧੰਨਵਾਦ ਕਰ ਰਹੇ ਨੇ ਤੇ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਾਡੀ ਜਿਹੜੀ ਜਿੱਤ ਆ ਉਹ ਅੱਜ ਦੇਖਣ ਨੂੰ ਮਿਲ ਰਹੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਆ ਉਹ ਭਾਰਤੀ ਜਨਤਾ ਪਾਰਟੀ ਦਾ ਉਹ ਰਹਿਣ ਵਾਲਾ ਹੈਗਾ ਆ। ਸੋ ਜੁੜੇ ਰਹੋ Punjabi Medium ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ ਅੰਮ੍ਰਿਤਸਰ।